ਅੱਜ ਭਵਾਨੀਗੜ੍ਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜਥੇਬੰਦਕ ਸਕੱਤਰ ਗੋਬਿੰਦ ਸਿੰਘ ਸੰਧੂ ਨੇ ਪ੍ਰੈਸ ਕਾਨਫਰੰਸ ਕਰਦਿਆਂ ਦੱਸਿਆ ਕਿ ਹਲਕਾ ਵਿਧਾਇਕ ਬੀਬੀ ਨਰਿੰਦਰ ਕੌਰ ਭਰਾਜ ਵੱਲੋਂ ਝੂਠੀ ਵਾਹ-ਵਾਹ ਖੱਟਣ ਲਈ ਚੱਲੀਆਂ ਜਾ ਰਹੀਆਂ ਨੇ ਸਿਆਸੀ ਚਾਲਾਂ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਨੂੰ ਖੁਸ਼ੀ ਇਸ ਗੱਲ ਦੀ ਹੈਗੀ ਹੈ ਕਿ ਭਵਾਨੀਗੜ੍ਹ ਸ਼ਹਿਰ ਦੇ ਭਵਾਨੀਗੜ੍ਹ ਸ਼ਹਿਰ ਦੇ ਜਿਹੜੇ ਨਾਗਰਿਕ ਹੈਗੇ ਹੈ ਤੇ ਵਪਾਰੀ ਹੈਗੇ ਆ, ਉਹਨਾਂ ਨੇ ਸਾਰਿਆਂ ਨੇ, ਸ਼ਹਿਰੀਆਂ ਨੇ ਇਕੱਠੇ ਹੋ ਕੇ ਇੱਕ ਡਿਮਾਂਡ ਰੱਖੀ ਸੀਗੀ ਕਿ ਭਵਾਨੀਗੜ੍ਹ ਦੀ ਇਹ ਜਿਹੜੀ ਐਨ ਐਚ ਸੱਤ ਜਿਹੜੀ ਸੜਕ ਲੰਘਦੀ ਹੈ ਇੱਥੇ ਨੈਸ਼ਨਲ ਹਾਈਵੇ, ਇਹ ਇੱਥੇ ਲਾਲ ਬੱਤੀਆਂ ਲਾਈ ਜਾਣ ਟ੍ਰੈਫਿਕ ਦੇ ਕੰਟਰੋਲ ਵਾਸਤੇ। ਮੈਂ ਹੁਣੇ ਵੀ ਇੱਥੋਂ ਆ ਰਿਹਾ ਸੀਗਾ ਤੇ ਤੁਸੀਂ ਜਾ ਕੇ ਦੇਖੋਗੇ ਇਹੋ ਜਿਹਾ ਟ੍ਰੈਫਿਕ ਜਾਮ ਇੱਥੇ ਹੋ ਰੱਖਿਆ ਹੈਗਾ। ਤੇ ਇਹ ਖੁਸ਼ਖਬਰੀ ਇਹ ਆਪਾਂ ਲੈ ਕੇ ਆਏ ਹਾਂ ਕਿ ਸਾਨੂੰ ਸੈਂਟਰ ਸਰਕਾਰ ਤੋਂ ਤਿੰਨ ਜੰਕਸ਼ਨਾਂ ਤੇ ਟ੍ਰੈਫਿਕ ਨੂੰ ਕੰਟਰੋਲ ਕਰਨ ਵਾਸਤੇ ਲਾਲ ਬੱਤੀਆਂ ਮਨਜ਼ੂਰ ਹੋ ਗਈਆਂ। ਇਹ ਕੰਮ ਸ਼ੁਰੂ ਕਿਵੇਂ ਹੋਇਆ? ਇਹ ਕੰਮ ਸ਼ੁਰੂ ਕਰਨ ਵਾਸਤੇ ਸਾਰੇ ਸ਼ਹਿਰ ਦੇ ਨਾਗਰਿਕਾਂ ਨੇ ਤੇ ਵਪਾਰੀਆਂ ਨੇ ਸਾਡੀ ਪਾਰਟੀ ਨਾਲ ਸੰਪਰਕ ਕੀਤਾ, ਸਰ ਤਲਵਿੰਦਰ ਸਿੰਘ ਜੀ ਨਾਲ, ਤੇ ਉਹਨਾਂ ਨੇ ਆ ਚਿੱਠੀ ਪ੍ਰਧਾਨ ਸਾਹਿਬ ਵੱਲੋਂ ਅੱਗੇ ਗਡਕਰੀ ਸਾਹਿਬ ਨੂੰ ਭੇਜੀ। ਆਹ ਚਿੱਠੀ ਦੀ ਕਾਪੀ ਹੁਣੇ ਤੁਹਾਨੂੰ ਸਾਰਿਆਂ ਨੂੰ ਆਪਾਂ ਦੇ ਦਾਂਗੇ। ਜਿਹੜੀ ਦੂਜੀ ਚੀਜ਼ ਹੈ ਉਹ ਇਹ ਹੈ ਕਿ ਸਾਨੂੰ ਨਾਰਾਜ਼ਗੀ ਇਸ ਗੱਲ ਦੀ ਹੈ ਕਿ ਸਰਕਾਰ ਬਣੀ ਨੂੰ, ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨੂੰ ਤਕਰੀਬਨ ਦੋ ਸਾਲ ਹੋ ਗਏ ਹੈ। ਇਹਨਾਂ ਦੋ ਸਾਲਾਂ 'ਚ ਸਾਡੇ ਪ੍ਰੈਸ ਦੇ ਵੀਰਾਂ ਨੇ ਇਹਨਾਂ ਨੂੰ ਹਜੇ ਤੱਕ ਸਵਾਲ ਨਹੀਂ ਕੀਤਾ ਕਿ ਤੁਹਾਨੂੰ ਦੋ ਸਾਲ ਸਰਕਾਰ ਬਣਾਏ ਨੂੰ ਹੋ ਗਏ ਹੈ ਤੇ ਆਹ ਮੁੱਖ ਮੰਤਰੀ ਸਾਹਿਬ ਦਾ ਹਲਕਾ ਹੈ ਤੇ ਮੁੱਖ ਮੰਤਰੀ ਸਾਹਿਬ ਨੇ ਆਪਦੇ ਹਲਕੇ 'ਚ ਦੋ ਸਾਲਾਂ 'ਚ ਕਿਹੜੇ ਪਿੰਡ 'ਚ ਕਿਹੜੀ ਚੀਜ਼ ਕੀਤੀ ਹੈ, ਸ਼ਹਿਰ ਭਵਾਨੀਗੜ੍ਹ 'ਚ ਅੱਜ ਤੱਕ ਕਿਹੜੀ ਚੀਜ਼ ਇਹੋ ਜਿਹੀ ਹੈਗੀ ਹੈ ਜਿਹੜੀ ਪੰਜਾਬ ਸਰਕਾਰ ਦੇ ਫੰਡਸ ਦੇ ਅਧੀਨ ਇਸ ਸ਼ਹਿਰ ਵਾਸਤੇ ਤੇ ਛਿਆਹਠ ਪਿੰਡਾਂ ਵਾਸਤੇ ਕੀਤਾ ਹੈਗਾ। ਕਿਉਂਕਿ ਨਾਰਾਜ਼ਗੀ ਇਸ ਗੱਲ ਦੀ ਹੈ ਕਿ ਦੋ ਸਾਲਾਂ ਦੀ ਸਰਕਾਰ 'ਚ ਇਹਨਾਂ ਤੋਂ ਕੁਝ ਨਹੀਂ ਕੀਤਾ ਗਿਆ। ਅਸੀਂ ਆਪ ਦੀ ਰਿਪੋਰਟ ਕਾਰਡ ਲੈ ਕੇ ਆਏ ਹਾਂ ਅਕਾਲੀ ਦਲ ਅੰਮ੍ਰਿਤਸਰ ਵੱਲੋਂ, ਸਰਦਾਰ ਸਿਮਰਨਜੀਤ ਸਿੰਘ ਮਾਨ ਵੱਲੋਂ, ਕਿ ਅਸੀਂ ਇੱਥੇ ਸ਼ਹਿਰ 'ਚ ਜਿੰਨੀਆਂ ਵੀ ਡਿਮਾਂਡਾਂ ਆਈਆਂ ਸੀਗੀਆਂ ਉਹ ਸਾਰੀਆਂ ਡਿਮਾਂਡਾਂ ਤੇ ਖੜੇ ਉਤਰੇ ਹਾਂ ਤੇ ਛਿਆਹਠ ਪਿੰਡਾਂ 'ਚੋਂ ਮੈਂ ਸਮਝਦਾ ਪੰਜਾਹ ਪਚਵੰਜਾ ਪਿੰਡਾਂ 'ਚ ਸਾਡੇ ਸਾਰੇ ਕੰਮ ਮੁਕੰਮਲ ਹੋ ਚੁੱਕੇ ਹੈ। ਫਿਰ ਜੇ ਭਗਵੰਤ ਜੀ ਦੀ ਤੇ ਬੀਬੀ ਜੀ ਭਰਾਜ ਰਲ ਮਿਲ ਕੇ ਨਹੀਂ ਚੱਲਦੇ ਤੇ ਭਗਵੰਤ ਜੀ ਬੀਬੀ ਜੀ ਭਰਾਜ ਦੇ ਇਲਾਕੇ ਲਈ ਫੰਡ ਮਨਜ਼ੂਰ ਨਹੀਂ ਕਰਦੇ, ਤੇ ਤੁਸੀਂ ਇਹ ਦੇਖੋ, ਇੰਨੀ ਨਲਾਇਕੀ ਦੇਖਣ ਨੂੰ ਮਿਲੀ ਹੈ। ਕੱਲ੍ਹ ਕੀ ਵਾਰਦਾਤ ਹੋਈ ਹੈ? ਭੱਟੀਵਾਲ ਕਲਾਂ ਪਿੰਡ 'ਚ ਬੀਬੀ ਜੀ ਭਰਾਜ ਜਾਂਦੇ ਆ, ਉੱਥੇ ਪਿੰਡ ਵਾਸੀਆਂ ਦਾ ਰੋਸ ਦੇਖਣ ਨੂੰ ਮਿਲਦਾ। ਤੇ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਕਿ ਆਹ ਦੇਖੋ, ਆਹ ਬੀਬੀ ਜੀ ਭਰਾਜ ਕਰਕੇ ਆਏ ਹੈ। ਭਗਵੰਤ ਸਿੰਘ ਮਾਨ ਨੂੰ ਮੈਂ ਯਾਦ ਦਿਲਾਉਣਾ ਚਾਹੁੰਦਾ ਹਾਂ ਕਿ ਇਹਨਾਂ ਨੇ ਕਿਹਾ ਸੀਗਾ ਕਿ ਹੁਣ ਤੋਂ ਜਿੰਨੇ ਵੀ ਆ ਫਾਊਂਡੇਸ਼ਨ ਸਟੋਨ, ਨੀਂਹ ਪੱਥਰ ਰੱਖੇ ਜਾਣਗੇ, ਇਹਦੇ ਤੇ ਮਿਸਤਰੀਆਂ ਦੇ ਨਾਂ ਹੋਣਗੇ ਤੇ ਨਾਲ ਮਿਸਤਰੀ ਖੜਨਗੇ। ਆਹ ਮਿਸਤਰੀ ਸਿੰਘ ਹੈ, ਸਿੰਘਣੀ ਹੈ, ਆਹ ਮਿਸਤਰੀ ਸਿੰਘ, ਆਹ ਇੱਕ ਹੋਰ ਮਿਸਤਰੀ ਸਿੰਘ, ਸਾਰੇ ਆਮ ਘਰਾਂ ਚੋਂ ਹੈਗੇ ਆ ਜਿੰਨੇ ਵੀ ਤੁਹਾਨੂੰ ਦਿਸਦੇ ਆ। ਇਹਨਾਂ ਨੇ ਕਿਹਾ ਸੀਗਾ ਕਿ ਮਿਸਤਰੀ ਸਿੰਘ ਆਉਣਗੇ। ਹੁਣ ਤੁਸੀਂ ਇਹ ਦੇਖੋ ਕਿ ਭਗਵੰਤ ਜੀ ਨੇ ਸ਼ਹਿਰ ਵਾਸਤੇ ਜਾਂ ਛਿਆਹਠ ਪਿੰਡਾਂ ਵਾਸਤੇ ਰੁਪਈਆ ਨਹੀਂ ਦਿੱਤਾ, ਤੇ ਜਿਹੜਾ ਕੰਮ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ, ਮੈਂਬਰ ਪਾਰਲੀਮੈਂਟ ਨੇ ਭੱਟੀਵਾਲ ਕਲਾਂ ਪਿੰਡ 'ਚ ਕਰਾਇਆ, ਮਨਰੇਗਾ 'ਚੋਂ ਪੈਸਾ ਕਢਾ ਕੇ, ਸੈਂਟਰਲ ਗਵਰਨਮੈਂਟ ਦਾ ਮਹਿਕਮਾ ਹੈ ਮਨਰੇਗਾ, ਪੰਦਰਵਾਂ ਫਾਈਨਾਂਸ ਕਮਿਸ਼ਨ ਦਾ ਪੈਸਾ ਹੈ, ਉਹਦੇ 'ਚ ਕੋਈ ਹਿੱਸਾ ਪੰਜਾਬ ਸਰਕਾਰ ਦਾ ਨਹੀਂ ਹੈਗਾ, ਕੋਈ ਵੀ ਹਿੱਸਾ ਆ ਬੀਬੀ ਜੀ ਭਰਾਜ ਦਾ ਨਹੀਂ ਹੈਗਾ, ਜਿਹੜੇ ਖੜ੍ਹ ਕੇ ਇੱਥੇ ਉਦਘਾਟਨ ਕਰ ਰਹੇ ਆ ਤੇ ਨਾਲ ਦੀ ਨਾਲ ਪਿੰਡ ਦੇ ਸਰਪੰਚ ਸਾਹਿਬ ਨੂੰ, ਹੋਰ ਜਿਹੜੇ ਲੋਕ ਉੱਥੇ ਸਵਾਲ ਪੁੱਛਣ ਨੂੰ ਇਕੱਠੇ ਹੋਏ ਸੀਗੇ, ਉਹਨਾਂ ਨੂੰ ਘਰ ਘਰਾਂ ਘਰਾਂ 'ਚ ਨਜ਼ਰਬੰਦ ਕਰ ਦਿੰਦੇ ਆ। ਮਤਲਬ ਮੈਂ ਬੀਬਾ ਜੀ ਭਰਾਜ ਨੂੰ ਪੁੱਛਣਾ ਚਾਹੁੰਦਾ ਹਾਂ, ਦੱਸਣਾ ਚਾਹੁੰਦਾ ਹਾਂ ਕਿ ਆਹ ਲਿਸਟ ਲੈ ਕੇ ਆਇਆ ਛਿਆਹਠ ਤੇ ਛਿਆਹਠ ਪਿੰਡਾਂ ਦੀਆਂ ਕਿ ਕਿਹੜੇ ਕਿਹੜੇ ਕੰਮ ਇੱਥੇ ਇਲਾਕੇ ਦੇ ਮੈਂਬਰ ਪਾਰਲੀਮੈਂਟ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਕਰਵਾਏ ਹੈਗੇ ਆ। ਆਹ ਲਿਸਟ ਤੁਸੀਂ ਬੀਬਾ ਜੀ ਕੋਲੇ ਜ਼ਰੂਰ ਪਹੁੰਚਦੀ ਕਰ ਦਿਓ ਤੇ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਇਕੱਲੇ ਇਕੱਲੇ ਪਿੰਡ 'ਚ ਜਾ ਕੇ ਸਾਡੇ ਕਰਾਏ ਹੋਏ ਕੰਮਾਂ ਦੇ ਉਦਘਾਟਨ ਬੀਬਾ ਜੀ ਆਪ ਜਾ ਕੇ ਕਰਕੇ ਆਉਣ, ਕਿਉਂਕਿ ਭਗਵੰਤ ਜੀ ਤਾਂ ਤੁਹਾਡਾ ਸਾਥ ਦਿੰਦੇ ਨਹੀਂ। ਸਾਡੇ ਵੱਲੋਂ ਤੁਹਾਨੂੰ ਖੁੱਲ੍ਹੀ ਛੁੱਟ ਹੈ ਕਿ ਜਿਹੜੇ ਵੀ ਪਿੰਡ 'ਚ ਜਾ ਕੇ ਆਹ ਕੰਮ ਕਰਨਾ ਕਰੋ, ਪਰ ਉੱਥੇ ਪਿੰਡ ਦੇ ਚੁਣੇ ਹੋਏ ਸਰਪੰਚ ਨੂੰ ਜਲੀਲ ਨਾ ਕਰੋ, ਲੋਕਾਂ ਨੂੰ ਜਲੀਲ ਨਾ ਕਰੋ, ਘਰੋਂ ਘਰੀ ਨਜ਼ਰਬੰਦ ਨਾ ਕਰੋ। ਤਿੰਨ ਸੌ ਪੁਲਿਸ ਮੁਲਾਜ਼ਮਾਂ ਦੀ ਫੌਜ ਲੈ ਕੇ ਤੁਸੀਂ ਕਿਸੇ ਪਿੰਡ 'ਚ ਵੜਦੇ ਹੋ, ਉੱਥੇ ਆਪਦੀ ਬੇਇੱਜ਼ਤੀ ਕਰਾਉਂਦੇ ਹੋ, ਤੇ ਤੁਹਾਨੂੰ ਇਹਦੇ ਵਿੱਚੋਂ ਕੀ ਨਿਕਲ ਕੇ ਆਉਣਾ? ਭਗਵੰਤ ਜੀ, ਤੁਸੀਂ ਕਹਿੰਦੇ ਸੀਗੇ ਕਿ ਆਹ ਸਰਕਾਰ ਤੁਸੀਂ ਸੱਥਾਂ 'ਚੋਂ ਚਲਾਉਂਗੇ ਤੇ ਪਿੰਡਾਂ 'ਚੋਂ ਚਲਾਉਂਗੇ, ਤੁਸੀਂ ਤਾਂ ਪੰਚਾਇਤੀ ਰਾਜ ਹੀ ਖਤਮ ਕਰ ਰਹੇ ਹੋ।
ਇੱਥੇ ਜੇ ਇੱਕ ਸਰਪੰਚ ਚੁਣਿਆ ਹੋਇਆ ਨੁਮਾਇੰਦਾ ਹੈ, ਉਵੇਂ ਹੀ ਤੁਸੀਂ ਇੱਕ ਚੁਣੇ ਹੋਏ ਨੁਮਾਇੰਦੇ ਹੋ। ਠੀਕ ਹੈ, ਤੁਹਾਡਾ ਅਹੁਦਾ ਵੱਡਾ ਹੈ, ਉਹਦਾ ਥੋੜ੍ਹਾ ਜਿਹਾ ਅਹੁਦਾ ਛੋਟਾ ਹੈ, ਪਰ ਉਹ ਵੀ ਚੁਣਿਆ ਹੋਇਆ ਨੁਮਾਇੰਦਾ, ਤੁਸੀਂ ਵੀ ਚੁਣੇ ਹੋਏ ਨੁਮਾਇੰਦੇ ਹੋ। ਜੇ ਸਰਪੰਚ ਆਪਦੇ, ਕੋਈ ਵੀ ਸਰਪੰਚ, ਅੱਜ ਕੱਲ੍ਹ ਨਿਆ ਨਵਾਂ ਮਾਹੌਲ ਇਹਨਾਂ ਨੇ ਸਿਰਜ ਲਿਆ, ਕੋਈ ਵੀ ਸਰਪੰਚ ਆਪਦੇ ਪਿੰਡ ਦੀ ਗਲੀ ਪੱਕੀ ਕਰਾਉਂਦਾ ਮਨਰੇਗਾ ਦੇ ਪੈਸਿਆਂ ਚੋਂ। ਮਨਰੇਗਾ ਸੈਂਟਰ ਸਰਕਾਰ ਦਾ ਮਹਿਕਮਾ। ਕੋਈ ਵੀ ਸਰਪੰਚ ਕੋਈ ਨਾਲੀ ਤਿਆਰ ਕਰਦਾ, ਉਹ ਵੀ ਸੈਂਟਰ ਸਰਕਾਰ ਦੇ ਮਨਰੇਗਾ ਦੇ ਖਰਚਿਆਂ ਵਿੱਚੋਂ। ਹੁਣ ਇੱਥੇ ਅਸੀਂ ਪਾਰਕ ਬਣਵਾਇਆ ਤੇ ਇਹਨਾਂ ਨੂੰ ਪਤਾ ਨਹੀਂ ਕੀ ਹੋ ਗਿਆ, ਇਹ ਸਰਪੰਚਾਂ ਨੂੰ ਆਪ ਜਾ ਕੇ ਆਪ ਦੀ ਬਣਾਈ ਹੋਈ ਚੀਜ਼ ਦਾ ਉਦਘਾਟਨ ਨਹੀਂ ਕਰਨ ਦਿੰਦੇ। ਮਤਲਬ ਇਹ ਪੰਚਾਇਤੀ ਰਾਜ ਤੁਸੀਂ ਖਤਮ ਕਰਨਾ ਚਾਹੁੰਦੇ ਹੋ। ਮੈਂ ਬੀਬਾ ਜੀ ਭਰਾਜ ਨੂੰ ਤੇ ਭਗਵੰਤ ਜੀ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਨੂੰ ਕੀ ਚਾਹੀਦਾ, ਕੀ ਲੱਭਦੇ ਹੋ? ਤੁਹਾਨੂੰ ਭਾਨਾ ਚਾਹੀਦਾ, ਤੁਹਾਨੂੰ ਨਾਲੀ ਚਾਹੀਦੀ, ਤੁਹਾਨੂੰ ਪਾਣੀ ਦੀ ਟੈਂਕੀ ਚਾਹੀਦੀ? ਬੀਬਾ ਤੁਹਾਨੂੰ ਕੀ ਚਾਹੀਦਾ? ਤੁਹਾਨੂੰ ਸੜਕਾਂ ਚਾਹੀਦੀਆਂ ਤੇ ਸਾਨੂੰ ਲਿਖ ਕੇ ਦੇ ਦਿਓ। ਤੁਹਾਨੂੰ ਸੁਣ ਇੱਥੇ ਟ੍ਰੈਫਿਕ ਲਾਈਟਾਂ ਲਵਾਉਣੀਆਂ, ਲਿਖ ਕੇ ਦੇ ਦਿਓ। ਸਾਰੇ ਕੰਮ ਤੁਹਾਡੇ ਲਈ ਕਰਾਂਗੇ, ਇਕੱਲੇ ਇਕੱਲੇ ਥਾਂ 'ਤੇ ਜਾ ਕੇ ਤੁਸੀਂ ਉਦਘਾਟਨ ਕਰਕੇ ਆਇਓ। ਪਰ ਇਹ ਜਿਹੜਾ ਕੰਮ ਹੈ ਲੋਕਾਂ ਨੂੰ ਨਜ਼ਰਬੰਦ ਕਰਨਾ, ਪਿੰਡੋਂ ਪਿੰਡ ਫੜੋ ਫੜਾਈ ਕਰਾ ਕਰਾਉਣੀ, ਜਿਹੜਾ ਕੰਮ ਇੱਕ ਪਿੰਡ ਦੇ ਸਰਪੰਚ ਨੇ ਕੀਤਾ ਹੋਵੇ ਮਨਰੇਗਾ ਦੇ ਪੈਸਿਆਂ 'ਚੋਂ, ਸਾਡੀ ਮਦਦ ਨਾਲ, ਇੱਕ ਮੈਂਬਰ ਪਾਰਲੀਮੈਂਟ ਦੀ ਮਦਦ ਨਾਲ, ਉੱਥੇ ਖੜ੍ਹ ਕੇ ਤੁਸੀਂ ਤਿੰਨ ਸੌ ਮੁਲਾਜ਼ਮ ਵਾੜ ਕੇ ਤੁਸੀਂ ਉਦਘਾਟਨ ਕਰਨ ਨੂੰ ਚੱਲੇ ਹੋ। ਫਿਰ ਮੈਂ ਇਹ ਬੇਨਤੀ ਕਰਦਾ ਕਿ ਬੀਬਾ ਜੀ ਭਰਾਜ ਨਰਿੰਦਰ ਕੌਰ ਜੀ ਤੇ ਭਗਵੰਤ ਜੀ ਆਹ ਜਿਹੜਾ ਕਲੇਸ਼ ਪਾ ਰਹੇ ਹੈ, ਡੇਲੀ ਡੇਲੀ ਕਲੇਸ਼ ਪਾ ਰਹੇ ਹੈ, ਇਹਨੂੰ ਰੋਕ ਲੈਣ। ਤੁਸੀਂ ਹਜ਼ਾਰ ਰੁਪਈਆ ਦੇ ਦਿਓ ਬੀਬੀਆਂ ਨੂੰ, ਕਿ ਉਹ ਵੀ ਤੁਹਾਨੂੰ ਚਾਹੀਦਾ, ਅਸੀਂ ਇਕੱਠੀ ਕਰ ਲੈਂਦੇ ਹਾਂ ਬੀਬੀਆਂ ਜਿਨ੍ਹਾਂ ਨੇ ਤੁਹਾਨੂੰ ਹਜ਼ਾਰ ਰੁਪਈਆ ਦੇ ਦੇਣਾ। ਚਾਹੀਦਾ ਕੀ ਹੈ ਤੁਹਾਨੂੰ, ਚਾਹੁੰਦੇ ਕੀ ਹੋ, ਇਹ ਤੁਸੀਂ ਲੋਕਾਂ ਨੂੰ ਸਾਫ਼ ਕਰੋ। ਤੁਸੀਂ ਤੁਹਾਡੇ ਇੱਕ ਜ਼ਿੰਮੇਵਾਰ ਨੁਮਾਇੰਦੇ ਹੈਗੇ ਆ ਜਿਹੜੇ ਅੱਜ ਮੰਤਰੀ ਆ, ਉਹ ਕਹਿੰਦੇ ਸੀਗੇ ਇਲੈਕਸ਼ਨਾਂ ਤੋਂ ਪਹਿਲਾਂ ਕਿ ਆਮ ਪਾਰਟੀ ਦੀ ਸਰਕਾਰ ਬਣਾਓ, ਚੁਟਕੀ ਵਜਾਓ ਤੇ ਸਾਰੀ ਫਸਲਾਂ 'ਤੇ ਐਮ ਐਸ ਪੀ ਆ ਜਾਊਗੀ। ਕਹਿੰਦੇ ਕਿ ਜਿਹੜੀ ਫਸਲਾਂ 'ਤੇ ਅੱਜ ਤੱਕ ਐਮ ਐਸ ਪੀ ਆਈ ਨਹੀਂ, ਉਹਨਾਂ ਫਸਲਾਂ ਫਸਲਾਂ 'ਤੇ ਵੀ ਐਮ ਐਸ ਪੀ ਆ ਜਾਊਗੀ। ਕਹਿੰਦੀ ਤੁਸੀਂ ਸਰਕਾਰ ਬਣਾਓ, ਚੁਟਕੀ ਮਾਰੋ, ਮੈਂ ਨਸ਼ਾ ਖਤਮ ਕਰਾ ਦੂੰਗੀ।
ਮੈਂ ਪੁੱਛਣਾ ਚਾਹੁੰਦਾ ਹਾਂ ਕਿ ਤੁਸ ਤੁਹਾਨੂੰ ਕਲੇਸ਼ ਤੋਂ ਇਲਾਵਾ ਹੋਰ ਕੁਝ ਸੁੱਝਦਾ ਨਹੀਂ? ਐਡੇ ਵਾਅਦੇ ਕੀਤੇ ਹੈ ਤੇ ਤੁਸੀਂ ਇੱਕ ਪਿੰਡ ਦਾ ਪਾਰਕ ਦਾ ਉਦਘਾਟਨ ਕਰਨ ਨੂੰ ਚੱਲੇ ਹੋ। ਮਤਲਬ ਤੁਸੀਂ ਸਰਪੰਚ ਲਈ ਵੀ ਕੁਝ ਨਹੀਂ ਛੱਡਣਾ ਚਾਹੁੰਦੇ। ਜਿਹੜਾ ਕੰਮ ਉਹਨੇ ਆਪ ਕੀਤਾ ਹੋਵੇ, ਮੈਂਬਰ ਪਾਰਲੀਮੈਂਟ ਦੀ ਮਦਦ ਲਿੱਤੀ ਹੋਵੇ, ਉੱਥੇ ਭੱਜੀ ਫਿਰਦੇ ਹੋ। ਆ ਜਿਹੜੇ ਤੁਸੀਂ ਐਮ ਐਸ ਪੀ ਲਾਗੂ ਕਰਾਉਣੇ ਸੀ, ਬੀਬੀਆਂ ਨੂੰ ਹਜ਼ਾਰ ਰੁਪਈਆ ਦੇਣਾ ਸੀ, ਤੁਸੀਂ ਭਗਵੰਤ ਜੀ ਕਹਿੰਦੇ ਸੀ ਕਿ ਜਿੰਨਾ ਜਿੰਨਾ ਦੀ ਫਸਲਾਂ ਡੁੱਬ ਗਈਆਂ, ਹੁਣ ਜਿਹੜੇ ਹੜ੍ਹ ਆਏ ਸੀਗੇ ਸਾਰੇ ਬੰਨ ਟੁੱਟ ਗਏ ਸੀ ਪੰਜਾਬ ਦੇ, ਸਾਰੇ ਸਾਰੇ ਬੰਨ ਟੁੱਟਣ ਤੋਂ ਬਾਅਦ ਇਹ ਲਹਿਰਾ ਗਾਗਾ ਸਾਰਾ ਇਲਾਕਾ ਚਾਲੀ ਪੰਤਾਲੀ ਪਿੰਡ ਡੁੱਬ ਗਏ ਸੀ। ਸ਼ਹੀਦ ਊਧਮ ਸਿੰਘ ਦਾ ਜਨਮ ਦਿਹਾੜਾ ਸੀ, ਉੱਥੇ ਸੁਨਾਮ ਖੜ੍ਹ ਕੇ ਕਹਿ ਰਹੇ ਆ ਕਿ ਜੀ ਮੈਂ ਤਾਂ ਕੁੱਕੜ ਵੀ ਵਾਪਸ ਕਰਕੇ ਦਊਂਗਾ ਤੁਹਾਨੂੰ, ਮੈਂ ਤੁਹਾਨੂੰ ਤੁਹਾਡੀਆਂ ਗਾਵਾਂ ਮੱਝਾਂ ਜੋ ਕੁਝ ਵੀ ਤੁਹਾਡਾ ਰੁਲ ਗਿਆ ਮੀਂਹ ਕਰਕੇ ਹੜ੍ਹਾਂ ਕਰਕੇ ਸਾਰਾ ਕੁਝ ਤੁਹਾਨੂੰ ਮੁਹੱਈਆ ਕਰਾਵਾਂਗਾ। ਆ ਜਾਓ।
ਗੋਬਿੰਦ ਜੀ, ਤੁਸੀਂ ਗੱਲ ਕਰਦੇ ਹੋ ਐਮਪੀ ਸਿਮਰਨਜੀਤ ਸਿੰਘ ਮਾਨ।
ਤੁਸੀਂ ਪਹਿਲੀ ਗੱਲ ਤਾਂ ਸਵਾਲ ਪੁੱਛ ਰਹੇ ਹੋ ਕਿ ਸਟੇਟਮੈਂਟ ਦੇ ਰਹੇ ਹੋ, ਸਟੇਟਮੈਂਟ ਦੇ ਰਹੇ ਹੋ ਕਿ ਤੁਸੀਂ ਕੁਝ ਕਿਉਂ ਨਹੀਂ ਕੀਤਾ।
ਹਾਂ, ਉਹਨਾਂ ਲਈ ਕਿਉਂ ਨਹੀਂ ਮੰਗ ਰੱਖੀ? ਕਿਉਂਕਿ ਉਹ ਵੀ ਹੜ੍ਹ ਪੀੜਤ ਕਿਸਾਨ ਸੀ।
ਮਤਲਬ ਤੁਸੀਂ ਪਹਿਲਾਂ ਹੀ ਕਹਿਤਾ ਕਿ ਅਸੀਂ ਨਹੀਂ ਕੀਤਾ। ਫਸਲ ਖਰਾਬ ਹੋਈ ਸੀਗੀ, ਅਸੀਂ ਆਪ ਦੀ ਜੇਬ ਚੋਂ, ਐਮ ਪੀ ਲੈਡ ਵਿੱਚੋਂ ਨਹੀਂ, ਆਪ ਦੀ ਜੇਬ ਚੋਂ ਪਨੀਰੀਆਂ ਲੈ ਕੇ ਦਿੱਤੀਆਂ ਚਾਲੀ ਪਿੰਡਾਂ 'ਚ। ਗੋਲੂ ਚੀਮਾ ਜਿਹੜਾ ਪਹਿਲਵਾਨ ਹੈ, ਉਹਨਾਂ ਦੀ ਅਗਵਾਈ 'ਚ ਸਾਰੇ ਘਰਾਂ 'ਚ ਰਾਸ਼ਨ ਪਹੁੰਚਦਾ ਕੀਤਾ, ਸਾਰੇ ਘਰਾਂ 'ਚ ਬੇਸਿਕ ਫਸਟ ਏਡ ਪਹੁੰਚਦੀ ਕੀਤੀ ਹੈ। ਅਸੀਂ ਸਾਰੇ ਪੰਜਾਬ 'ਚੋਂ ਪੱਠਿਆਂ ਦੀ ਸੇਵਾ ਨਿਭਾਈ ਹੈ। ਜਿੱਥੇ ਜਿੱਥੇ ਡੰਗਰ ਡੁੱਬ ਰਹੇ ਸੀਗੇ ਉੱਥੇ ਕੱਲੇ ਕੱਲੇ ਘਰ ਤੱਕ ਆਪਾਂ ਪੱਠੇ ਪਹੁੰਚਦੇ ਕੀਤੇ ਹੈ, ਤੂੜੀ ਪਹੁੰਚਦੀ ਕੀਤੀ ਹੈ। ਮੈਂ ਤੁਹਾਨੂੰ ਪਿੰਡ ਗਿਣਾ ਸਕਦਾ, ਹੋਤੀਪੁਰ ਪਿੰਡ ਲੈ ਕੇ ਚੱਲੋ ਆਪ ਦਾ ਕੈਮਰਾ, ਉੱਥੇ ਸਰਪੰਚ ਸਾਹਿਬ ਨੂੰ ਪੁੱਛੋ ਕਿ ਤੁਹਾਨੂੰ ਤੇਲ ਦੇ ਡਰਮ ਕਿੰਨੇ ਭੇਜੇ ਸੀਗੇ। ਤੇਲ ਦੇ ਡਰਮ ਆਪ ਦੇ ਪੈਸਿਆਂ ਵਿੱਚੋਂ ਭੇਜੇ ਸੀਗੇ। ਹਰੇਕ ਪਿੰਡ 'ਚ ਜਿੱਥੇ ਟਰੈਕਟਰ ਟਰੋਲੀਆਂ ਲੰਘ ਨਹੀਂ ਸਕਦੀਆਂ ਸੀਗੀਆਂ ਹੜ੍ਹ 'ਚੋਂ ਤੇ ਜਾ ਕੇ ਤੇਲ ਨਹੀਂ ਪਵਾ ਸਕਦੀਆਂ ਸੀਗੀਆਂ, ਉੱਥੇ ਅਸੀਂ ਤੇਲ ਦੇ ਵੀਹ ਵੀਹ ਹਜ਼ਾਰ ਰੁਪਈਏ ਦੇ ਡਰਮ ਭਰ ਕੇ ਉਹਨਾਂ ਪਿੰਡਾਂ 'ਚ ਸੇਵਾ ਕਰਕੇ ਆਏ ਹਾਂ। ਮੈਂ ਤਾਂ ਅੱਜ ਤੱਕ ਇਹਨਾਂ ਕੈਮਰਿਆਂ 'ਤੇ ਕਿਤੇ ਵੀ ਅਸੀਂ ਆਪ ਦੀ ਕੀਤੀਆਂ ਹੋਈਆਂ ਚੀਜ਼ਾਂ ਗਿਣਾਈਆਂ ਨਹੀਂ ਹੈਗੀਆਂ, ਪਰ ਅੱਜ ਮੈਂ ਤੁਹਾਨੂੰ ਦੱਸਣ ਆਇਆ ਉਹ ਚਿੱਠੀਆਂ ਕਿੱਥੇ ਹੈਗੀਆਂ। ਡਿਅਰ ਸਿਮਰਨਜੀਤ ਸਿੰਘ ਮਾਨ ਜੀ, ਇੱਥੇ ਇਹ ਨਹੀਂ ਲਿਖਿਆ ਡਿਅਰ ਬੀਬਾ ਭਰਾਜ ਜੀ, ਸਮਝਦੇ ਹੋ ਨਾ, ਡਿਅਰ ਭਗਵੰਤ ਜੀ, ਡਿਅਰ ਸਿਮਰਨਜੀਤ ਸਿੰਘ ਮਾਨ ਜੀ, ਆਹ ਜਿਹੜਾ ਤੁਸੀਂ ਸਾਨੂੰ ਲੈਟਰ ਘੱਲਿਆ ਸੀਗਾ, ਤੁਸੀਂ ਇਲਾਕੇ ਦੀ ਮੰਗ ਦਿੱਤੀ ਸੀਗੀ ਲਾਲ ਬੱਤੀਆਂ ਦੀ, ਹੁਣੇ ਤੁਸੀਂ ਜਾਇਓ ਪੱਤਰਕਾਰ ਸਾਹਿਬ, ਤੁਸੀਂ ਫਸ ਜਾਓਗੇ ਉੱਥੇ ਸੜਕ 'ਤੇ। ਹੁਣ ਇੱਥੇ ਲਾਲ ਬੱਤੀਆਂ ਲੱਗਣੀਆਂ, ਤਿੰਨ ਜੰਕਸ਼ਨਸ 'ਤੇ ਲਾਲ ਬੱਤੀਆਂ ਲੱਗਣੀਆਂ।
ਕੋਈ ਟ੍ਰੈਫਿਕ ਜੈਮ ਨਹੀਂ ਹੋਣਾ, ਕਿਤੇ ਵੀ ਐਕਸੀਡੈਂਟ ਹੋਣ ਦਾ ਖਤਰਾ ਘੱਟ ਜਾਊਗਾ ਇਹਦੇ ਨਾਲ।
ਇਹਦੇ ਨਾਲ ਕੋਈ ਪੁਲਿਸ ਕਰਮਚਾਰੀ, ਇੱਕ ਮਿੰਟ ਜੀ, ਸਵਾਲ ਹੈ ਸਾਡਾ ਇਹਦੇ ਅਕੋਰਡਿੰਗ ਤੁਹਾਡੇ ਲਈ।
ਹਾਂਜੀ,
ਲਾਲ ਬੱਤੀ ਹੈ ਜਿਹੜੀ ਉਹ ਹਾਈਵੇ ਦੇ ਵਿਚਾਲੇ ਲਗਾ ਰੋਡ ਸਾਈਡ ਨੂੰ ਲੱਗਣੀ ਹੈ, ਇਹ ਦੱਸੋ ਜੀ।
ਇਹ ਹਾਈਵੇ ਐਨ ਐਚ ਸੱਤ ਤੇ ਲੱਗਣੀ ਹੈ ਜੀ।
ਨਹੀਂ ਨਹੀਂ, ਟ੍ਰੈਫਿਕ ਕੀ ਮਤਲਬ ਪਤਾ
ਹਾਂਜੀ
ਟ੍ਰੈਫਿਕ ਕਿੱਧਰਲੇ ਪਾਸੇ ਕੰਟਰੋਲ
ਕੀ ਹੈ ਜੀ, ਤੁਹਾਨੂੰ ਮੈਂ ਇੱਕ ਸਮੱਸਿਆ ਦੱਸ ਦਿਆਂ।
ਹਾਂਜੀ।
ਹਾਈਵੇ ਤੇ ਰੈਗੂਲਰ ਟ੍ਰੈਫਿਕ ਚੱਲਦੀ ਹੈ, ਜਿਹੜਾ ਬੰਦੇ ਨੇ ਇੱਥੋਂ ਹਾਈਵੇ ਪਾਰ ਕਰ,
ਸੋ ਜਦੋਂ ਤੁਸੀਂ ਪਟਿਆਲੇ ਤੋਂ ਆਉਂਦੇ ਹੋ, ਚੰਨੋ ਤੋਂ, ਸੋ ਤਿੰਨ ਜੰਕਸ਼ਨਾਂ ਹੈਗੀਆਂ ਇਹਦੇ 'ਚ, ਸਾਰਾ ਕੁਝ ਲਿਖਿਆ ਹੋਇਆ। ਜੇ ਹੁਣ ਜਿਵੇਂ ਆਹ ਜੰਕਸ਼ਨ ਹੈਗੀ ਹੈ ਜਿੱਥੇ ਇੱਥੇ ਜਾਮ ਲੱਗਿਆ, ਇੱਥੇ ਇੱਕ ਲਾਈਟ ਲੱਗ ਜਾਣੀ ਹੈ ਇਸ ਪਾਸੇ ਨੂੰ ਕਿ ਇੱਥੋਂ ਪਿੰਡਾਂ 'ਚੋਂ ਜਿਹੜੇ ਵੀ ਜਾਂਦੇ ਆ ਉਹਨਾਂ ਨੂੰ ਰੁਕਣਾ ਪੈਣਾ। ਫਿਰ ਇੱਕ ਲੱਗਣੀ ਹੈ ਲਾਈਟ ਇੱਥੋਂ ਸੰਗਰੂਰ ਦੇ ਪਾਸਿਓਂ ਜਿਹੜੀ ਇੱਥੋਂ ਆਉਣੀ ਹੈ ਰੁਕਣ ਵਾਸਤੇ, ਫਿਰ ਜਿਹੜੀ ਪਟਿਆਲਿਓਂ ਆਉਣੀ ਹੈ ਉੱਥੋਂ ਵੀ ਲੱਗੀ ਲੱਗੂਗੀ ਲਾਈਟ।
ਰੋਕਣ ਵਾਸਤੇ
ਜਿਵੇਂ ਆਹ ਤਿੰਨ ਜੰਕਸ਼ਨਸ ਨੇ ਇਸ ਹਾਈਵੇ 'ਤੇ ਜਿੱਥੇ ਜੈਮ ਹੁੰਦੇ ਆ, ਉਹ ਤਿੰਨੋਂ ਜੰਕਸ਼ਨਸ 'ਤੇ ਲਾਲ ਬੱਤੀਆਂ ਲੱਗਣੀਆਂ। ਜੇ ਇੱਥੋਂ ਟ੍ਰੈਫਿਕ ਆਉਣਾ ਉਹਨਾਂ ਨੂੰ ਵੀ ਰੁਕਣਾ ਪੈਣਾ, ਜੇ ਪਿੱਛੋਂ ਟ੍ਰੈਫਿਕ ਬਰਨਾਲੇ ਪਾਸਿਓਂ ਆਉਣਾ ਉਹਨਾਂ ਨੂੰ ਵੀ ਰੁਕਣਾ ਪੈਣਾ, ਜੇ ਪਟਿਆਲੇ ਪਾਸਿਓਂ ਆਉਣਾ ਉਹਨਾਂ ਨੂੰ ਵੀ ਰੁਕਣਾ ਪੈਣਾ।
ਜਿਸ ਤਰ੍ਹਾਂ ਵੱਡੇ ਸ਼ਹਿਰਾਂ ਦੇ ਵਿੱਚ ਚੌਂਕਾਂ ਦੇ ਵਿੱਚ
ਅਤੇ ਬਿਲਕੁਲ
ਵੱਡੇ ਸ਼ਹਿਰਾਂ 'ਚ
ਬੱਤੀਆਂ ਲੱਗੀਆਂ ਹੁੰਦੀਆਂ ਤਿੰਨ ਟਾਈਪ ਦੀਆਂ ਜੀ, ਰੈੱਡ, ਬਲੂ, ਰੈੱਡ, ਯੈਲੋ ਤੇ ਆਪਣਾ ਗ੍ਰੀਨ,
ਗ੍ਰੀਨ,
ਬਿਲਕੁਲ ਜੀ, ਹਾਂਜੀ ਹਾਂਜੀ।
ਉਹੀ ਸਿਸਟਮ ਲੱਗਣਾ ਜਾਂ ਕੱਲੀ ਇੱਕ ਰੈ- ਇੱਕ ਹੁੰਦੀ ਹੈ ਜੀ,
ਇੱਕ ਕੱਲੀ
ਨਹੀਂ ਜੀ,
ਕੱਲੀ ਰੈੱਡ ਲਾਈਟ ਬਲਿੰਕ ਕਰਦੀ ਹੈ ਬਾਰ-ਬਾਰ,
ਰੈੱਡ ਸਾਰੀ ਟ੍ਰੈਫਿਕ ਰੋਕ ਕੇ ਚੱਲਿਆ
ਨਹੀਂ,
ਵੀ ਮਤਲਬ ਤੁਸੀਂ ਹੌਲੀ ਚੱਲੋ ਦਾ ਇਸ਼ਾਰਾ ਕਰਦੀ ਹੈ, ਉਹ ਇੱਧਰਲੀ ਸਾਈਡ ਨੂੰ ਕਰਕੇ ਲੱਗ ਜਾਣੀ ਹੈ।
ਜਿਵੇਂ ਵੱਡੇ ਸ਼ਹਿਰਾਂ 'ਚ ਯੈਲੋ, ਰੈੱਡ, ਗ੍ਰੀਨ ਤੁਸੀਂ ਕਹਿ ਰਹੇ ਹੋ ਜੀ, ਬਿਲਕੁਲ ਉਹੀ ਚੀਜ਼ ਲੱਗਣੀ ਹੈ ਅਤੇ ਇਹ ਲੱਗ ਵੀ ਸੈਂਟਰ ਸਰਕਾਰ ਦੁਆਰਾ ਰਹੀ ਹੈ, ਪੰਜਾਬ ਸਰਕਾਰ ਦਾ ਇਹਦੇ 'ਚ ਕੋਈ ਹਿੱਸਾ ਨਹੀਂ ਹੈ ਜੀ।
ਕਿਉਂਕਿ ਪਹਿਲਾਂ
ਹੁਣ ਲੱਗ ਜਾਣੀ ਹੈ ਅਤੇ ਇਹਦੇ ਨਾਲ ਵਪਾਰ ਵੀ ਵਧੂਗਾ। ਜਿਹੜੇ ਲੋਕ ਬਠਿੰਡੇ ਤੋਂ, ਮਾਨਸੇ ਤੋਂ, ਉਹਨਾਂ ਜ਼ਿਲ੍ਹਿਆਂ ਤੋਂ ਇੱਧਰ ਆਉਂਦੇ ਹੈ ਅਤੇ ਇੱਥੋਂ ਚੰਡੀਗੜ੍ਹ ਜਾਂਦੇ ਹੈ, ਅਤੇ ਜਿਹੜੇ ਲੋਕ ਚੰਡੀਗੜ੍ਹ ਤੋਂ ਆਹ ਸ਼ਹਿਰ ਭਵਾਨੀਗੜ੍ਹ ਚੰਨੋ ਲੰਘ ਕੇ ਜਾਂਦੇ ਹੈ, ਉਹਨਾਂ ਨੂੰ ਵੀ ਇੱਥੇ ਰੁਕਣ ਦਾ ਮੌਕਾ ਮਿਲੂਗਾ। ਆਸੇ ਪਾਸੇ ਦੇਖਣਗੇ ਕਿਹਦੀਆਂ ਦੁਕਾਨਾਂ ਹੈਗੀਆਂ, ਉੱਥੇ ਖੜ੍ਹ ਕੇ ਵਪਾਰ ਵਧੂਗਾ ਅਤੇ ਇਹ ਸਾਰਾ ਇਲਾਕਾ ਔਰਗਨਾਈਜ਼ ਹੋ ਜਾਊਗਾ। ਇੱਥੇ ਜੇ ਤੁਸੀਂ ਹੁਣ ਦੇਖੋ, ਹੁਣ ਧੁੰਦ ਕਿੰਨੀ ਹੋਈ ਸੀਗੀ ਇਸ ਵਾਰੀ, ਇਸ ਧੁੰਦ 'ਚ ਤੁਹਾਨੂੰ ਮੂਹਰੇ ਆਪਦੇ ਨਹੀਂ ਦਿਸਦਾ ਸੀਗਾ ਕਿ ਅੱਗੇ ਕੌਣ ਜਾ ਰਿਹਾ। ਅਤੇ ਜੇ ਇਹਨਾਂ ਜੰਕਸ਼ਨਾਂ ਤੋਂ ਸਾਰੇ ਪਾਸਿਓਂ ਟ੍ਰੈਫਿਕ ਆਉਣਾ ਅਤੇ ਉਹ ਟ੍ਰੈਫਿਕ ਨੂੰ ਰੋਕਣ ਵਾਸਤੇ ਲਾਲ ਬੱਤੀਆਂ ਵਾਲਾ ਸਿਸਟਮ ਲਾਗੂ ਕਰਨਾ ਬਹੁਤ ਜ਼ਰੂਰੀ ਸੀਗਾ। ਇਹ ਇੱਥੇ ਸ਼ਹਿਰ ਦੀ ਮੰਗ ਸੀਗੀ, ਸ਼ਹਿਰ ਦੇ ਨਾਗਰਿਕਾਂ ਦੀ ਅਤੇ ਵਪਾਰੀਆਂ ਦੀ ਮੰਗ ਸੀਗੀ, ਜਿਹੜੀ ਮੰਗ ਪੂਰੀ ਹੋ ਚੁੱਕੀ ਹੈ ਇਸ ਕਰਕੇ। ਅਤੇ ਜਿਹੜਾ ਇਨਸੀਡੈਂਟ, ਜਿਹੜੀ ਵਾਰਦਾਤ ਭੱਟੀਵਾਲ ਕਲਾਂ ਪਿੰਡ 'ਚ ਵਾਪਰੀ ਹੈ, ਉਸ ਵਾਰਦਾਤ ਬਾਰੇ ਗੱਲਬਾਤ ਕਰਨ ਨੂੰ ਅੱਜ ਅਸੀਂ ਪ੍ਰੈਸ ਦੀ ਇਹ ਮਿਲਣੀ ਇੱਥੇ ਰੱਖੀ ਸੀਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਉਹਦੇ 'ਚ ਵੀ ਇੱਕ ਕੁਐਸਚਨ ਹੈ
ਭਾਜੀ ਗੋਬਿੰਦ ਜੀ,
ਫਤਿਹ।
ਜੀ ਸਰ, ਉਹਦੇ ਜਿਹੜਾ ਭੱਟੀਵਾਲ ਵਾਲਾ ਕਾਂਡ ਹੈ ਉਹਦੇ 'ਚ ਕੁਐਸਚਨ ਹੈ, ਬੀਬਾ ਜੀ ਨੇ ਪਾਰਕ ਦਾ ਉਦਘਾਟਨ ਨਹੀਂ ਕੀਤਾ, ਨਾ ਨੀਂਹ ਪੱਥਰ ਰੱਖਿਆ।
ਭਾਨਾ ਸਿੱਧੂ।
ਉਹਨਾਂ ਨੇ ਉੱਥੇ ਜਿਹੜਾ ਦਿੱਤਾ ਨੀਂਹ ਪੱਥਰ ਦੇ ਵਿੱਚ ਕਮਿਊਨਿਟੀ ਸੈਂਟਰ ਤੇ ਪੰਚਾਇਤ ਘਰ ਦਾ ਵੀ, ਉਹ ਵੀ ਐਮਪੀ ਕੋਟੇ 'ਚੋਂ ਬਣ ਰਿਹਾ ਜਾਂ ਕੀ ਹੈ ਜੀ, ਉਹਦਾ ਸਿਸਟਮ ਕੀ ਹੈ?
ਜਿਹੜਾ ਕਮਿਊਨਿਟੀ ਸੈਂਟਰ ਬਣ ਰਿਹਾ ਉਹ ਪੰਦਰਵਾਂ ਫਾਈਨਾਂਸ ਕਮਿਸ਼ਨ ਮਨਰੇਗਾ ਦੇ ਪੈਸਿਆਂ ਵਿੱਚੋਂ ਬਣ ਰਿਹਾ ਅਤੇ ਪੰਚਾਇਤੀ ਫੰਡ ਵਿੱਚੋਂ ਬਣ ਰਿਹਾ।
ਇਹ ਸਰਕਾਰ ਪੰਚਾਇਤਾਂ ਨੂੰ ਖਾਰਜ ਕਰਨਾ ਚਾਹੁੰਦੀ ਹੈ, ਇਹਨਾਂ ਦੀ ਪਹਿਲਾਂ ਤੋਂ ਮਨਸ਼ਾ ਸੀਗੀ, ਜਿਹਦੀ ਰਿਟ ਅਸੀਂ ਹਾਈ ਕੋਰਟ 'ਚ ਪਾਈ ਤੇ ਇਹਨਾਂ ਨੂੰ ਬਹੁਤ ਸੋਹਣਾ ਜਵਾਬ ਦਿੱਤਾ। ਇਹਨਾਂ ਦੀ ਥਾਂ ਥਾਂ ਤੇ ਪੂਰੇ ਪੰਜਾਬ 'ਚ ਬੇਇੱਜ਼ਤੀ ਕਰਵਾਈ ਤੇ ਇਹਨਾਂ ਦੀ ਮਨਸ਼ਾ ਇਹ ਹੈਗੀ ਹੈ ਕਿ ਸੈਂਟਰ ਦਾ ਮਨਰੇਗਾ ਦਾ ਪੈਸਾ ਵਰਤ ਕੇ ਤੇ ਪੰਚਾਇਤਾਂ ਦਾ ਪੰਚਾਇਤੀ ਫੰਡ ਵਰਤ ਕੇ ਅਸੀਂ ਆਮ ਆਦਮੀ ਮੁਹੱਲਾ ਕਲੀਨਿਕ, ਆਮ ਆਦਮੀ ਪਾਰਟੀ ਸਰਪੰਚ ਪੰਚਾਇਤ ਘਰ, ਆਮ ਆਦਮੀ ਪਾਰਟੀ ਭਗਵੰਤ ਮਾਨ ਦੀ ਫੋਟੋ ਨਾਲ ਬੱਕਰੀ ਖਾਨਾ, ਮੁਰਗੀ ਖਾਨਾ, ਆਹ ਚੀਜ਼ਾਂ ਖੋਲ੍ਹਣੀ ਚਾਹੁੰਦੇ ਆ। ਮੈਂ ਸਰਕਾਰ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਤੁਸੀਂ ਪੰਚਾਇਤੀ ਰਾਜ ਕਿਉਂ ਨਹੀਂ ਰੱਦ ਕਰ ਦਿੰਦੇ? ਜੇ ਤੁਹਾਨੂੰ ਪੰਚਾਇਤਾਂ ਨਾਲ ਐਡੀ ਨਫ਼ਰਤ ਹੈ, ਐਡੀ ਨਫ਼ਰਤ ਹੈ। ਹੁਣ ਦੇਖੋ, ਆਹ ਸਰਪੰਚ ਸਾਹਿਬ ਨੇ ਭਰਾਜ ਪਿੰਡ, ਕੀ ਕਰਨਾ ਕਿ ਬੀਬੀ ਜੀ ਭਰਾਜ ਨੇ ਕਰਨਾ ਫੈਸਲਾ? ਇਹਨਾਂ ਨੂੰ ਚੁਣ ਕੇ ਕੀ ਫਾਇਦਾ ਹੋਇਆ? ਦੱਸੋ, ਤੁਸੀਂ ਪੰਚਾਇਤੀ ਚੋਣਾਂ ਹੀ ਬੰਦ ਕਰਾ ਦਿਓ ਪੰਜਾਬ 'ਚ। ਜੇ ਤੁਸੀਂ, ਤੁਹਾਡਾ ਸਵਾਲ ਸੀਗਾ ਕਿ ਪੰਚਾਇ ਪੰਚਾਇਤ ਘਰ ਜਿਹੜਾ ਬਣ ਰਿਹਾ ਉਹ ਐਮ ਪੀ ਦੇ ਪੈਸਿਆਂ ਵਿੱਚੋਂ ਬਣ ਰਿਹਾ? ਨਹੀਂ ਬਣ ਰਿਹਾ, ਐਮ ਪੀ ਲੈਡ ਫੰਡ ਵਿੱਚੋਂ ਨਹੀਂ ਬਣ ਰਿਹਾ, ਉਹ ਬਣ ਰਿਹਾ ਮਨਰੇਗਾ ਦੇ ਪੰਦਰਵਾਂ ਫਾਈਨੈਂਸ ਕਮਿਸ਼ਨ ਦੇ ਪੈਸਿਆਂ ਵਿੱਚੋਂ, ਤੇ ਜਿਹੜਾ ਪੰਚਾਇਤੀ ਫੰਡ ਭੱਟੀਵਾਲ ਕਲਾਂ ਪਿੰਡ ਦੇ ਸਰਪੰਚ ਨੇ ਇਕੱਠਾ ਕਰ ਰੱਖਿਆ ਆਪਣੇ ਪਿੰਡ ਵਾਸਤੇ, ਹੁਣ ਉਹ ਪੈਸਾ ਖਰਚ ਕੇ ਇਹ ਆਪ ਦਾ ਆਪ ਦਾ ਚਿਹਰਾ ਚਮਕਾਉਣਾ ਚਾਹੁੰਦੇ ਆ।
ਨਹੀਂ ਸਰ, ਇਸ਼ੂ ਤਾਂ ਉੱਥੇ ਪਾਰਕ ਤੇ ਉਹਦਾ ਬਣਿਆ ਨਾ ਜੀ, ਵੀ ਉਹ ਜਗ੍ਹਾ ਦੇ ਵਿੱਚ ਉਹ ਕਹਿੰਦੇ ਅਸੀਂ ਪਾਰਕ ਬਣਾ ਰਹੇ ਹਾਂ ਆਲਰੇਡੀ, ਤੇ ਉੱਥੇ ਉਹ ਮਤਲਬ ਪੰਚਾਇਤ ਘਰ ਦੀ ਉਸਾਰੀ ਕੀਤੀ, ਜਗ੍ਹਾ ਦਾ ਮਤਾ ਪੈ ਗਿਆ ਤਾਂ ਉੱਥੇ ਦੁਬਾਰੇ ਮਤਾ ਹੀ ਨਹੀਂ ਵੈਸੇ ਫਿਰ ਹੁੰਦਾ ਹੈਗਾ ਜੀ ਇੱਕ ਚੀਜ਼ ਦੇ ਉੱਤੇ ਦੂਸਰਾ।
ਸੋ ਇਹੀ ਤਾਂ ਚੀਜ਼ ਫਿਰ ਮੈਂ ਬੀਬਾ ਜੀ ਨੂੰ ਬੇਨਤੀ ਕਰ ਰਿਹਾ, ਮੈਂ ਪੁੱਛਿਆ ਤੁਹਾਡੇ ਪ੍ਰੈਸ 'ਚ ਕਿ ਤੁਹਾਨੂੰ ਕੀ ਚਾਹੀਦਾ?
ਹਾਂ, ਇਸ਼ੂ ਤੁਸੀਂ
ਜਗ੍ਹਾ ਚਾਹੀਦੀ, ਜਗ੍ਹਾ ਦੇ ਦਾਂਗੇ। ਤੁਹਾਨੂੰ ਕੀ ਚਾਹੀਦਾ ਕੀ ਹੈ, ਆਹ ਦੱਸੋ। ਤੁਹਾਨੂੰ ਕਲੇਸ਼ ਕਿਉਂ ਪਾਉਣਾ? ਜਿਹੜੇ ਤੁਸੀਂ ਵਾਅਦੇ ਕੀਤੇ ਹੈ ਬੀਬੀਆਂ ਨੂੰ ਹਜ਼ਾਰ ਰੁਪਈਆ ਦੇਣ ਦੇ, ਜਿਹੜੇ ਤੁਸੀਂ ਹੜ੍ਹਾਂ ਦੇ ਵਾਅਦੇ ਕੀਤੇ ਹੈ, ਜਿਹੜੇ ਤੁਸੀਂ ਹੋਰ ਵਾਅਦੇ ਕੀਤੇ ਹੈ, ਉਹਨਾਂ ਵਾਅਦਿਆਂ ਨੂੰ ਪੂਰੇ ਕਰੋ। ਤੋ ਜੇ ਕਿਤੇ ਪਾਰਕ ਬਣ ਗਿਆ ਤੇ ਪਾਰਕ ਦੀ ਉਸਾਰੀ ਵਾਸਤੇ ਪੈਸਾ ਉਸ ਪਿੰਡ ਦੇ ਪੰਚਾਇਤ ਨੂੰ ਅਲੋਟ ਹੋ ਗਿਆ, ਤੇ ਜ਼ਰੂਰੀ ਹੈ ਜਿੱਥੇ ਪਾਰਕ ਬਣ ਰਿਹਾ ਉੱਥੇ ਹੀ ਤੁਸੀਂ ਜਾ ਕੇ ਆਹ ਖੋਲੋਗੇ ਆਪਣਾ ਪੰਚਾਇਤ ਘਰ? ਤੇ ਜਿਹੜਾ ਸਰਪੰਚ ਹੈ ਉਹਨੂੰ ਪੰਚਾਇਤ ਘਰ ਚਾਹੀਦਾ ਨਹੀਂ, ਤੇ ਫਿਰ ਇਹ ਬੀਬਾ ਭਰਾਜ ਆਪ ਦਾ ਕੋਈ ਨਿੱਜੀ ਆਫਿਸ ਖੋਲ੍ਹਣਾ ਚਾਹੁੰਦੀ ਹੈ ਉਸ ਪਿੰਡ 'ਚ? ਜਿਹੜਾ ਸਰਪੰਚ ਹੈ, ਚੁਣਿਆ ਹੋਇਆ ਪਿੰਡ ਦਾ ਨੁਮਾਇੰਦਾ ਹੈ, ਉਹ ਉਸ ਪਿੰਡ 'ਚ ਪੰਚਾਇਤ ਘਰ ਨਹੀਂ ਚਾਹੁੰਦਾ। ਪਿੰਡ ਦੇ ਵਾਸੀ ਜਿਨ੍ਹਾਂ ਦਾ ਉਹ ਪੈਸਾ ਹੈਗਾ, ਜਿਨ੍ਹਾਂ ਦਾ ਉਸ ਪਿੰਡ ਦਾ ਪੈਸਾ, ਉਹ ਚਾਹੁੰਦੇ ਨਹੀਂ ਹੈਗੇ, ਆਹ ਬੀਬਾ ਚਾਹੁੰਦੀ ਹੈ ਤੇ ਚੱਕੋ ਜੀ ਪੰਚਾਇਤ ਘਰ।
ਭਾਨੇ ਸਿੱਧੂ ਬਾਰੇ ਕਿਵੇਂ ਦੇਖ ਰਹੇ ਹੋ ਜੀ?
ਕਾਨੂੰਨੀ ਕਾਰਵਾਈ ਸਰ, ਕਾਨੂੰਨੀ ਕਾਰਵਾਈ, ਇੱਕ ਗ੍ਰਾਂਟ ਲੱਗ ਚੁੱਕੀ ਹੈ ਇੱਕ ਚੀਜ਼ ਦਾ ਪਰ ਮਤਲਬ ਉਹ ਕਹਿੰਦਾ ਪੰਜਾਹ ਪਰਸੈਂਟ ਤੋਂ ਉੱਪਰ ਕੰਮ ਹੋ ਚੁੱਕਿਆ ਪਾਰਕ ਦਾ, ਉੱਥੇ ਹੁਣ ਪੰਚਾਇਤ ਘਰ ਦੀ ਉਸਾਰੀ ਹੋਣ ਜਾ ਰਹੀ ਹੈ, ਤਾਂ ਉਹਦੇ ਵਿੱਚ ਕਾਨੂੰਨੀ ਕਾਰਵਾਈ ਕੀ ਰਹੂਗੀ ਮਾਨ ਸਾਹਿਬ ਵੱਲੋਂ?
ਅਸੀਂ ਜਿਹੜੀ ਕਮੇਟੀ ਪਾਰਲੀਮੈਂਟ ਦੀ ਆਂਕੜਾ ਕਮੇਟੀ ਹੈ, ਫੰਡਸ ਦੀ ਕਮੇਟੀ ਹੈ, ਜਿਹੜਾ ਪੈਸਾ ਪਾਰਲੀਮੈਂਟ ਅਲੋਟ ਕਰਦਾ ਜ਼ਿਲ੍ਹਿਆਂ ਨੂੰ, ਤੇ ਜਿਹੜੀ ਆਂਕੜਾ ਕਮੇਟੀ ਮਨਰੇਗਾ ਦੀ ਹੈਗੀ ਹੈ, ਉਹਨਾਂ ਨੂੰ ਆਪਾਂ ਲਿਖਤੀ ਭੇਜਾਂਗੇ ਕਿ ਆਹ ਕੰਮ ਹੋਇਆ ਇਸ ਪਿੰਡ 'ਚ ਤੇ ਇਸ ਕੰਮ ਨਾਲ ਸਰਕਾਰ ਦਾ ਪੈਸਾ, ਸੈਂਟਰ ਸਰਕਾਰ ਦਾ ਮਨਰੇਗਾ ਦਾ ਪੰਦਰਵਾਂ ਫਾਈਨਾਂਸ ਕਮਿਸ਼ਨ ਦਾ ਪੈਸਾ ਖੁਰਦ-ਬੁਰਦ ਹੁੰਦਾ, ਇਹਦੇ ਨਾਲ ਪੈਸਾ ਵੇਸਟ ਹੁੰਦਾ, ਤੇ ਇਹ ਨਿੱਜੀ ਗੰਦੀ ਆਪਦੀ ਸਿਆਸੀ ਸੋਚ ਕਰਕੇ ਆਪ ਦਾ ਚਿਹਰਾ ਚਮਕਾਉਣ ਵਾਸਤੇ ਆਹ ਕੰਮ ਕੀਤਾ ਜਾ ਰਿਹਾ। ਸਰਕਾਰ ਨੂੰ ਬੇਨਤੀ ਕੀਤੀ ਜਾਊਗੀ, ਮਨਰੇਗਾ ਨੂੰ ਵੀ ਤੇ ਪੰਚਾਇਤੀ ਰੂਰਲ ਵਿਭਾਗ ਮਹਿਕਮੇ ਨੂੰ ਵੀ ਬੇਨਤੀ ਕੀਤੀ ਜਾਊਗੀ ਕਿ ਤੁਸੀਂ ਆਪ ਦਾ ਫੰਡ ਬਚਾ ਕੇ ਰੱਖੋ। ਇਹਨਾਂ ਬੰਦਿਆਂ ਨੂੰ, ਇਹਨਾਂ ਬੇਵਕੂਫਾਂ ਨੂੰ ਇਹ ਫੰਡ ਵਰਤਣਾ ਨਹੀਂ ਆਉਂਦਾ। ਇਹ ਸਾਰੇ ਪਿੰਡਾਂ 'ਚ ਕਲੇਸ਼ ਪਾਲਦੇ ਹੈ ਤੇ ਕਲੇਸ਼ ਪਿੱਛੇ ਜਿਹੜੇ ਕੰਮ ਕੀਤੇ ਹੋਏ ਹੈ ਉਹਨਾਂ ਕੰਮਾਂ ਨੂੰ ਵੀ ਖਰਾਬ ਕਰ ਰਹੇ ਹੈ। ਉਹ ਬਣ ਰਿਹਾ ਮਨਰੇਗਾ ਦੇ ਪੰਦਰਵਾਂ ਫਾਈਨਾਂਸ ਕਮਿਸ਼ਨ ਦੇ ਪੈਸਿਆਂ ਵਿੱਚੋਂ, ਤੇ ਜਿਹੜਾ ਪੰਚਾਇਤੀ ਫੰਡ ਭੱਟੀਵਾਲ ਕਲਾਂ ਪਿੰਡ ਦੇ ਸਰਪੰਚ ਨੇ ਇਕੱਠਾ ਕਰ ਰੱਖਿਆ ਆਪਣੇ ਪਿੰਡ ਵਾਸਤੇ, ਹੁਣ ਉਹ ਪੈਸਾ ਖਰਚ ਕੇ ਇਹ ਆਪ ਦਾ ਆਪ ਦਾ ਚਿਹਰਾ ਚਮਕਾਉਣਾ ਚਾਹੁੰਦੇ ਆ।
ਨਹੀਂ ਸਰ, ਇਸ਼ੂ ਤਾਂ ਉੱਥੇ ਪਾਰਕ ਤੇ ਉਹਦਾ ਬਣਿਆ ਨਾ ਜੀ, ਵੀ ਉਹ ਜਗ੍ਹਾ ਦੇ ਵਿੱਚੋਂ ਕਹਿੰਦੇ ਅਸੀਂ ਪਾਰਕ ਬਣਾ ਰਹੇ ਹਾਂ ਆਲਰੇਡੀ, ਤੇ ਉੱਥੇ ਉਹ ਮਤਲਬ ਪੰਚਾਇਤ ਘਰ ਦੀ ਉਸਾਰੀ ਕੀਤੀ ਜਾ ਰਹੀ ਹੈ ਜ਼ਬਰਦਸਤੀ। ਬਟ ਜਦੋਂ ਇੱਕ ਜਗ੍ਹਾ ਦਾ ਮਤਾ ਪੈ ਗਿਆ ਤਾਂ ਉੱਥੇ ਦੁਬਾਰੇ ਮਤਾ ਹੀ ਨਹੀਂ ਵੈਸੇ ਫਿਰ ਹੁੰਦਾ ਹੈਗਾ ਜੀ ਇੱਕ ਚੀਜ਼ ਦੇ ਉੱਤੇ ਦੂਸਰਾ।
ਸੋ ਇਹੀ ਤਾਂ ਚੀਜ਼ ਫਿਰ ਮੈਂ ਬੀਬਾ ਜੀ ਨੂੰ ਬੇਨਤੀ ਕਰ ਰਿਹਾ।
ਹਾਂ, ਇਸ਼ੂ ਤੁਸੀਂ
ਮੈਂ ਪੁੱਛਿਆ ਤੁਹਾਡੇ ਪ੍ਰੈਸ 'ਚ ਕਿ ਤੁਹਾਨੂੰ ਕੀ ਚਾਹੀਦਾ, ਜਗ੍ਹਾ ਚਾਹੀਦੀ, ਜਗ੍ਹਾ ਦੇ ਦਾਂਗੇ। ਤੁਹਾਨੂੰ ਕੀ ਚਾਹੀਦਾ ਕੀ ਹੈ ਆਹ ਦੱਸੋ, ਤੁਹਾਨੂੰ ਕਲੇਸ਼ ਕਿਉਂ ਪਾਉਣਾ? ਜਿਹੜੇ ਤੁਸੀਂ ਵਾਅਦੇ ਕੀਤੇ ਹੈ ਬੀਬੀਆਂ ਨੂੰ ਹਜ਼ਾਰ ਰੁਪਈਆ ਦੇਣ ਦੇ, ਜਿਹੜੇ ਤੁਸੀਂ ਹੜ੍ਹਾਂ ਦੇ ਵਾਅਦੇ ਕੀਤੇ ਹੈ, ਜਿਹੜੇ ਤੁਸੀਂ ਹੋਰ ਵਾਅਦੇ ਕੀਤੇ ਹੈ, ਉਹਨਾਂ ਵਾਅਦਿਆਂ ਨੂੰ ਪੂਰੇ ਕਰੋ। ਤੋ ਜੇ ਕਿਤੇ ਪਾਰਕ ਬਣ ਗਿਆ ਤੇ ਪਾਰਕ ਦੀ ਉਸਾਰੀ ਵਾਸਤੇ ਪੈਸਾ ਉਸ ਪਿੰਡ ਦੇ ਪੰਚਾਇਤ ਨੂੰ ਅਲੋਟ ਹੋ ਗਿਆ, ਤੇ ਜ਼ਰੂਰੀ ਹੈ ਜਿੱਥੇ ਪਾਰਕ ਬਣ ਰਿਹਾ ਉੱਥੇ ਹੀ ਤੁਸੀਂ ਜਾ ਕੇ ਆਹ ਖੋਲੋਗੇ ਆਪਣਾ ਪੰਚਾਇਤ ਘਰ? ਤੇ ਜਿਹੜਾ ਸਰਪੰਚ ਹੈ ਉਹਨੂੰ ਪੰਚਾਇਤ ਘਰ ਚਾਹੀਦਾ ਨਹੀਂ, ਤੇ ਫਿਰ ਇਹ ਬੀਬਾ ਭਰਾਜ ਆਪ ਤਾਂ ਕੋਈ ਨਿੱਜੀ ਆਫਿਸ ਖੋਲ੍ਹਣਾ ਚਾਹੁੰਦੀ ਹੈ ਉਸ ਪਿੰਡ 'ਚ। ਜਿਹੜਾ ਸਰਪੰਚ ਹੈ, ਚੁਣਿਆ ਹੋਇਆ ਪਿੰਡ ਦਾ ਨੁਮਾਇੰਦਾ ਹੈ, ਉਸ ਪਿੰਡ 'ਚ ਪੰਚਾਇਤ ਘਰ ਨਹੀਂ ਚਾਹੁੰਦਾ। ਪਿੰਡ ਦੇ ਵਾਸੀ ਜਿਨ੍ਹਾਂ ਦਾ ਉਹ ਪੈਸਾ ਹੈਗਾ, ਜਿਨ੍ਹਾਂ ਦਾ ਉਸ ਪਿੰਡ ਦਾ ਪੈਸਾ, ਉਹ ਚਾਹੁੰਦੇ ਨਹੀਂ ਹੈਗੇ। ਆਹ ਬੀਬਾ ਚਾਹੁੰਦੀ ਹੈ ਤੇ ਚੱਕੋ ਜੀ ਪੰਚਾਇਤ।
ਭਾਨੇ ਸਿੱਧੂ ਬਾਰੇ ਕਿਵੇਂ ਦੇਖ ਰਹੇ ਹੋ ਜੀ?
ਕਾਨੂੰਨੀ ਕਾਰਵਾਈ ਸਰ, ਕਾਨੂੰਨੀ ਕਾਰਵਾਈ ਕੀ ਹੋਊਗੀ ਉਹਦੇ ਸੰਬੰਧ ਦੇ ਵਿੱਚ ਜਦੋਂ ਇੱਕ ਗ੍ਰਾਂਟ ਲੱਗ ਚੁੱਕੀ ਹੈ ਇੱਕ ਚੀਜ਼ ਦਾ ਪ੍ਰਸਾ, ਮਤਲਬ ਉਹ ਕਹਿੰਦੇ ਪੰਜਾਹ ਪਰਸੈਂਟ ਤੋਂ ਉੱਪਰ ਕੰਮ ਹੋ ਚੁੱਕਿਆ ਪਾਰਕ ਦਾ, ਉੱਥੇ ਹੁਣ ਪੰਚਾਇਤ ਘਰ ਦੀ ਉਸਾਰੀ ਹੋਣ ਜਾ ਰਹੀ ਹੈ, ਤਾਂ ਉਹਦੇ ਵਿੱਚ ਕਾਨੂੰਨੀ ਕਾਰਵਾਈ ਕੀ ਰਹੂਗੀ ਮਾਨ ਸਾਹਿਬ ਵੱਲੋਂ?
ਕਾਨੂੰਨ ਅਸੀਂ ਜਿਹੜੀ ਕਮੇਟੀ ਪਾਰਲੀਮੈਂਟ ਦੀ ਆਂਕੜਾ ਕਮੇਟੀ ਹੈ, ਫੰਡਸ ਦੀ ਕਮੇਟੀ ਹੈ, ਜਿਹੜਾ ਪੈਸਾ ਪਾਰਲੀਮੈਂਟ ਅਲੋਟ ਕਰਦਾ ਜ਼ਿਲ੍ਹਿਆਂ ਨੂੰ, ਤੇ ਜਿਹੜੀ ਆਂਕੜਾ ਕਮੇਟੀ ਮਨਰੇਗਾ ਦੀ ਹੈਗੀ ਹੈ, ਉਹਨਾਂ ਨੂੰ ਆਪਾਂ ਲਿਖਤੀ ਭੇਜਾਂਗੇ ਕਿ ਆਹ ਕੰਮ ਹੋਇਆ ਇਸ ਪਿੰਡ 'ਚ ਤੇ ਇਸ ਕੰਮ ਨਾਲ ਸਰਕਾਰ ਦਾ ਪੈਸਾ, ਸੈਂਟਰ ਸਰਕਾਰ ਦਾ ਮਨਰੇਗਾ ਦਾ ਪੰਦਰਵਾਂ ਫਾਈਨਾਂਸ ਕਮਿਸ਼ਨ ਦਾ ਪੈਸਾ ਖੁਰਦ-ਬੁਰਦ ਹੁੰਦਾ, ਇਹਦੇ ਨਾਲ ਪੈਸਾ ਵੇਸਟ ਹੁੰਦਾ ਤੇ ਇਹ ਨਿੱਜੀ ਗੰਦੀ ਆਪਦੀ ਸਿਆਸੀ ਸੋਚ ਕਰਕੇ ਆਪ ਦਾ ਚਿਹਰਾ ਚਮਕਾਉਣ ਵਾਸਤੇ ਆਹ ਕੰਮ ਕੀਤਾ ਜਾ ਰਿਹਾ। ਸਰਕਾਰ ਨੂੰ ਬੇਨਤੀ ਕੀਤੀ ਜਾਊਗੀ, ਮਨਰੇਗਾ ਨੂੰ ਵੀ ਤੇ ਪੰਚਾਇਤੀ ਰੂਰਲ ਵਿਭਾਗ ਮਹਿਕਮੇ ਨੂੰ ਵੀ ਬੇਨਤੀ ਕੀਤੀ ਜਾਊਗੀ ਕਿ ਤੁਸੀਂ ਆਪ ਦਾ ਫੰਡ ਬਚਾ ਕੇ ਰੱਖੋ। ਇਹਨਾਂ ਬੰਦਿਆਂ ਨੂੰ, ਇਹਨਾਂ ਬੇਵਕੂਫਾਂ ਨੂੰ ਇਹ ਫੰਡ ਵਰਤਣਾ ਨਹੀਂ ਆਉਂਦਾ। ਇਹ ਸਾਰੇ ਪਿੰਡਾਂ 'ਚ ਕਲੇਸ਼ ਪਾਲਦੇ ਆ ਤੇ ਕਲੇਸ਼ ਪਿੱਛੇ ਜਿਹੜੇ ਕੰਮ ਕੀਤੇ ਹੋਏ ਆ, ਉਹਨਾਂ ਕੰਮਾਂ ਨੂੰ ਵੀ ਖਰਾਬ ਕਰਦੇ ਆ।
ਭਾਨੇ ਸਿੱਧੂ ਵਾਲਾ ਕਿਵੇਂ ਦੇਖਦੇ ਹੋ ਜੀ?
ਭਾਨੇ ਸਿੱਧੂ ਦੀ ਗ੍ਰਿਫਤਾਰੀ ਨੂੰ ਲੈ
ਜਿਵੇਂ ਤੁਹਾਨੂੰ ਨਜ਼ਰਬੰਦ ਕੀਤਾ ਗਿਆ ਜਾਂ ਹੁਣ ਦਸ ਤਰੀਕ ਮੰਗੀ ਗਈ ਹੈ, ਕਿਵੇਂ ਦੇਖਦੇ ਹੋ?
ਸਾਨੂੰ ਸਰਕਾਰ ਤੇ ਸ਼ੱਕ ਹੈ। ਸ਼ੱਕ ਇਸ ਗੱਲ ਦਾ ਹੈਗਾ ਕਿ ਸਰਕਾਰ ਜੇ ਮੰਨੀ ਹੋਈ ਹੈ ਕਿ ਅਸੀਂ ਗਲਤ ਪਰਚੇ ਕੀਤੇ ਹੈ ਤੇ ਡਿਸਟ੍ਰਿਕਟ ਮੈਜਿਸਟ੍ਰੇਟ ਕੋਲੇ ਅਥਾਰਟੀ ਹੈਗੀ ਹੈ ਕਿ ਉਸੇ ਵੇਲੇ ਉਹ ਪਰਚਾ ਜੁਡੀਸ਼ੀਅਲ ਕਸਟਡੀ ਚੋਂ ਵਾਪਸ ਲੈ ਸਕਦਾ। ਹੁਣ ਜੇ ਫਰਜ਼ ਕਰੋ ਤੁਹਾਡੇ ਤੇ ਪਰਚਾ ਹੋ ਜਾਂਦਾ ਤੇ ਤੁਹਾਨੂੰ ਪੁਲਿਸ ਰਿਮਾਂਡ ਤੋਂ ਜੁਡੀਸ਼ੀਅਲ ਰਿਮਾਂਡ 'ਚ ਸ਼ਿਫਟ ਕੀਤਾ ਜਾਂਦਾ, ਫਿਰ ਡਿਸਟ੍ਰਿਕਟ ਮੈਜਿਸਟ੍ਰੇਟ ਡੀਸੀ ਕੋਲੇ ਪਾਵਰ ਹੈ ਕਿ ਉਹ ਪਰਚਾ ਤੁਹਾਡਾ ਉਸ ਜ਼ਿਲ੍ਹੇ ਦਾ ਵਾਪਸ ਲਿੱਤਾ ਜਾ ਸਕਦਾ। ਸੋ ਅਸੀਂ ਸਰਕਾਰ ਅੱਗੇ ਮੰਗ ਕਰਦੇ ਹਾਂ ਕਿ ਇਹ ਜਿਹੜਾ ਵਿਸ਼ਵਾਸ ਤੁਸੀਂ ਉੱਥੇ ਖੜ੍ਹ ਕੇ ਪ੍ਰੈਸ ਕਾਨਫਰੰਸ ਕਰਕੇ ਲੋਕਾਂ ਨੂੰ ਦਵਾਇਆ, ਇਹ ਵਿਸ਼ਵਾਸ ਟੁੱਟਣ ਨਾ ਦਿਓ, ਕਿਉਂਕਿ ਜਿਹੜੀ ਸਰਕਾਰ ਹੈ, ਜਿਹੜੇ ਪੋਲੀਟੀਕਲ ਲੋਕ ਨੇ, ਭਗਵੰਤ ਜੀ ਐਂਡ ਕੰਪਨੀ, ਇਹਨਾਂ ਨੇ ਪੰਜਾਬ ਪੁਲਿਸ ਤੋਂ ਆਮ ਲੋਕਾਂ ਦਾ ਵਿਸ਼ਵਾਸ ਉਤਾਰਤਾ ਹੈਗਾ। ਆਮ ਜਿਹੜੇ ਲੋਕ ਨੇ ਪੰਜਾਬ ਦੇ, ਉਹ ਪੰਜਾਬ ਪੁਲਿਸ ਤੇ ਪ੍ਰਸ਼ਾਸਨ ਤੇ ਵਿਸ਼ਵਾਸ ਕਰਨ ਨੂੰ ਹਟ ਗਏ ਹੈ, ਕਿਉਂਕਿ ਪੁਲਿਸ ਮਜਬੂਰ ਹੈ। ਮਜਬੂਰ ਇਸ ਗੱਲ ਦੀ ਹੈਗੀ ਹੈ ਕਿ ਸਰਕਾਰੀ ਜਿਹੜੇ ਗਲਤ ਫੈਸਲੇ ਲੈ ਰਹੇ ਹੈ ਸਿਆਸੀ ਬੰਦੇ, ਉਹਦਾ ਜਿਹੜਾ ਗੰਦ ਪੈ ਰਿਹਾ, ਉਹ ਸਾਰਾ ਗੰਦ ਦਾ ਸੁਧਾਰ ਪੁਲਿਸ ਨੂੰ ਕਰਨਾ ਪੈਂਦਾ।
ਨਿਆਂਪਾਲਿਕਾ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ ਤੁਸੀਂ?
ਹਾਂਜੀ,
ਕਿਉਂਕਿ ਆਪਣੀ ਜਿਹੜੀ ਵੀ ਕੋਈ ਮਤਲਬ ਗਲਤ ਧੱਕਾ ਹੋਵੇ, ਚਾਹੇ ਸਰਕਾਰ ਦਾ ਧੱਕਾ ਹੋਵੇ, ਚਾਹੇ ਕੇਂਦਰ ਸਰਕਾਰ ਦਾ ਸਟੇਟ ਸਰਕਾਰ ਦੇ ਧੱਕਾ ਹੋਵੇ, ਤਾਂ ਆਪਾਂ ਕੋਰਟ ਵੱਲ ਭੱਜਦੇ ਹਾਂ। ਤਾਂ ਤੁਸੀਂ ਨਿਆਂਪਾਲਿਕਾ, ਜਿਵੇਂ ਭਾਨੇ ਸਿੱਧੂ ਦੀ ਗ੍ਰਿਫਤਾਰੀ ਨੂੰ ਲੈ ਲਓ, ਕੋਰਟ ਦੇ ਵਿੱਚ ਮੈਟਰ ਗਿਆ ਤਾਂ ਕੋਰਟ 'ਚ ਉਹਨੂੰ ਜ਼ਮਾਨਤ ਨਹੀਂ ਮਿਲੀ ਜਾਂ ਉੱਥੇ ਕੀ ਹੈ, ਨਿਆਂਪਾਲਿਕਾ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਕੋਰਟ ਚੋਂ ਅਸੀਂ ਜ਼ਮਾਨਤਾਂ ਪਾਉਣ ਨੂੰ ਰੋਕਤੀਆਂ, ਕਿਉਂਕਿ ਅਸੀਂ ਸਰਕਾਰ ਨੂੰ ਕਿਹਾ ਸੀ ਕਿ ਜ਼ਮਾਨਤਾਂ ਅਸੀਂ ਤਦ ਪਾਵਾਂਗੇ ਜੇ ਅਸੀਂ ਗਲਤ ਹੋਈਏ, ਪਰ ਜੇ ਅਸੀਂ ਗਲਤ ਨਹੀਂ ਹੈਗੇ ਤੇ ਜ਼ਮਾਨਤ ਪਾ ਕੇ ਆਪਾਂ ਸਰਕਾਰ ਤੋਂ ਮਿੰਨਤਾਂ ਮੰਗਦੀਆਂ ਇਹਨਾਂ ਦੇ ਝੂਠੇ ਪਰਚਿਆਂ ਕਰਕੇ। ਅਸੀਂ ਕਿਹਨੂੰ ਸਾਬਤ ਕਰਨਾ? ਅਸੀਂ ਸਰਕਾਰ ਨੂੰ ਸਾਬਤ ਕਰਨਾ। ਜਿਹੜਾ ਆਪਾਂ ਐਡਾ ਵੱਡਾ ਇਹ ਤਿੰਨ ਦਿਨਾਂ ਦਾ ਹਜੂਮ ਇੱਥੇ ਉਲੀਕਿਆ ਸੀਗਾ, ਇਹ ਕਿਸ ਕਰਕੇ ਉਲੀਕਿਆ ਸੀ? ਇਸ ਕਰਕੇ ਉਲੀਕਿਆ ਸੀਗਾ ਕਿ ਸਰਕਾਰ ਨੂੰ ਸਮਝਾਇਆ ਜਾਵੇ ਕਿ ਤੁਸੀਂ ਸਰਕਾਰੀ ਤੰਤਰ ਦਾ, ਤੁਸੀਂ ਪੁਲਿਸ ਮੁਲਾਜ਼ਮਾਂ ਦਾ ਦੁਰਵਰਤੋਂ ਨਹੀਂ ਕਰ ਸਕਦੇ। ਹੋਰ ਕੋਈ ਕਾਰਨ ਨਹੀਂ ਸੀਗਾ ਐਡਾ ਵੱਡਾ ਹਜੂਮ ਕਰਨ ਦਾ।
ਓਕੇ।
ਜੇ ਜ਼ਮਾਨਤਾਂ ਹੀ ਲਾਉਣੀਆਂ ਸੀਗੀਆਂ, ਫਿਰ ਆਪਾਂ ਕਿਉਂ ਐਡੇ ਹਜੂਮ ਕੱਢਨੇ ਸੀ?